ਆਤਮ ਪ੍ਰਗਾਸ ਸਮਾਜ ਭਲਾਈ ਸਭਾ ਵੱਲੋਂ ਅਕਾਲ ਕਾਲਜ ਕੌਂਸਲ ਦੇ ਸਹਿਯੋਗ ਨਾਲ ਸੰਤ ਤੇਜਾ ਸਿੰਘ ਸਮੁੰਦਰੀ ਹਾਲ ਮਸਤੂਆਣਾ ਸਾਹਿਬ ਵਿਖੇ ਪੰਜਾਬ ਦੀ ਵਿਰਾਸਤੀ ਵਿੱਦਿਅਕ ਪ੍ਰਣਾਲੀ ਨੂੰ ਸੁਰਜੀਤ ਕਿਵੇਂ ਕਰੀਏ ਵਿਸ਼ੇ ਤੇ ਇੱਕ ਰੋਜ਼ਾ ਵਿੱਦਿਅਕ ਕਾਰਜਸ਼ਾਲਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਆਤਮ ਪ੍ਰਗਾਸ ਸਮਾਜ ਭਲਾਈ ਸਭਾ ਦੇ ਚੇਅਰਮੈਨ ਡਾਕਟਰ ਵਰਿੰਦਰਪਾਲ ਸਿੰਘ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਪ੍ਰੋਜੈਕਟਰ ਵਿਧੀ ਰਾਹੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਕਾਰਜਕਾਲ ਦੌਰਾਨ ਪ੍ਰਫੁੱਲਿਤ ਹੋਈ ਵਿਰਾਸਤੀ ਵਿੱਦਿਅਕ ਪ੍ਰਣਾਲੀ ਦੇ ਸੰਬੰਧ ਵਿੱਚ ਵਿਦਿਆਰਥੀਆਂ ਅਤੇ ਸਮੂਹ ਸਟਾਫ ਨਾਲ ਨਾ ਕੇਵਲ ਆਪਣੇ ਵਿਚਾਰ ਸਾਂਝੇ ਕੀਤੇ ਗਏ, ਬਲਕਿ ਉਹਨਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਵੀ ਦਿੱਤੇ। ਇਸ ਪ੍ਰੋਗਰਾਮ ਮੌਕੇ ਵਿਸ਼ਵ ਪੰਜਾਬੀ ਸਭਾ ਦੇ ਸੰਸਥਾਪਕ ਡਾਕਟਰ ਦਲਬੀਰ ਸਿੰਘ ਕਥੂਰੀਆ ਕੈਨੇਡਾ, ਭਾਸ਼ਾ ਵਿਗਿਆਨੀ ਸਰਦਾਰ ਜੋਗਾ ਸਿੰਘ ਅਤੇ ਜਸਵਿੰਦਰ ਸਿੰਘ ਬਿੱਟਾ ਮੁਕਤਸਰ ਸਾਹਿਬ ਤੋਂ ਇਲਾਵਾ ਵੱਖ-ਵੱਖ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਦੌਰਾਨ ਅਕਾਲ ਕਾਲਜ ਕੌਂਸਲ ਦੇ ਸਕੱਤਰ ਸਰਦਾਰ ਜਸਵੰਤ ਸਿੰਘ ਖਹਿਰਾ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਪੰਜਾਬੀ ਮਾਂ ਬੋਲੀ ਅਤੇ ਵਿਰਾਸਤੀ ਵਿੱਦਿਅਕ ਪ੍ਰਣਾਲੀ ਨੂੰ ਮੁੜ ਤੋਂ ਸੁਰਜੀਤ ਕਰਨ ਦਾ ਉੱਦਮ ਕਰ ਰਹੀਆਂ ਵੱਖ-ਵੱਖ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਦਲਬੀਰ ਸਿੰਘ ਕਥੂਰੀਆ, ਚੇਅਰਮੈਨ, ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਾ ਜੀ ਅੱਜ ਇੱਥੇ ਆ ਕੇ। ਬਹੁਤ ਵਧੀਆ ਅੱਜ ਸੈਮੀਨਾਰ ਹੋਇਆ ਹੈ। ਜਿਹੜੇ ਅਧਿਆਪਕ ਜਿਹੜੇ ਆਪਣੀ ਨੌਕਰੀਆਂ ਜਿਹਨੂੰ ਅੱਗੋਂ ਜਾਣ ਦਾ ਖਤਰੇ ਬਾਰੇ ਦੱਸਿਆ ਗਿਆ ਹੈ, ਬਹੁਤ ਸੋਹਣੀ ਜਾਣਕਾਰੀ ਦਿੱਤੀ ਉਹਨਾਂ ਨੇ। ਔਰ ਜਦੋਂ ਇਹੋ ਜਿਹੇ ਸੈਮੀਨਾਰ ਹੁੰਦੇ, ਉਹਦੇ ਚੋਂ ਬੜੀ ਇਨਫੋਰਮੇਸ਼ਨ ਜਿਹੜੀ ਹੈ ਉਹ ਮਿਲਦੀ ਹੈ। ਜਿਵੇਂ ਜਿਵੇਂ ਤੇ ਹੋਰ ਕੰਮ ਹੋਣਗੇ, ਹੋਰ ਚੰਗਾ ਹੀ ਹੋਏਗਾ, ਕਿਉਂਕਿ ਜਿਹੜਾ ਅੱਜ ਯੁੱਗ ਹੈ ਉਹ ਅੱਗੋਂ ਸਿਰਫ ਇਲੈਕਟ੍ਰੋਨਿਕ ਯੁੱਗ ਬਣਦਾ ਜਾਂਦਾ ਹੈ, ਸਾਡੀਆਂ ਨੌਕਰੀਆਂ ਨੂੰ ਖਤਰਾ ਹੁੰਦਾ ਜਾਂਦਾ ਹੈ। ਉਹ ਜਿਹੜਾ ਅਕਾਲ ਇੰਸਟੀਟਿਊਸ਼ਨ ਜਿਹੜਾ ਵੀ ਕੋਈ ਕੰਮ ਕਰਦੇ ਹੈ, ਉਹ ਬੜੀ ਮਿਹਨਤ ਨਾਲ ਇਹੋ ਜਿਹੇ ਜਿਹੜੇ ਹੀਰੇ ਚੁਣ ਕੇ ਲਿਆਉਂਦੇ ਆ, ਜਿਨ੍ਹਾਂ ਦੇ ਸੈਮੀਨਾਰ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਨੂੰ ਕਿਹੜੀ ਦਿਸ਼ਾ ਵੱਲ ਜਾਣਾ ਚਾਹੀਦਾ ਹੈ। ਔਰ ਬਹੁਤ ਚੰਗਾ ਲੱਗਾ ਇੱਥੇ ਆ ਕੇ। ਤੇ ਮੈਂ ਅਹ, ਮੇਰੇ ਨਾਲ ਪ੍ਰੀਤ ਹੀਰ ਜੀ ਵੀ ਖੜੇ ਹੈ, ਸਰ ਸਾਹਿਬ ਖੜੇ ਹੈ, ਔਰ ਸਾਰਿਆਂ ਦੇ ਹੀ ਬਹੁਤ ਸਹਿਯੋਗ ਹੈ। ਔਰ ਪ੍ਰੀਤ ਹੀਰ ਦੀ ਬਹੁਤ ਵਧੀਆ ਚੋਣ ਹੈ ਅਕਾਲ ਇੰਸਟੀਟਿਊਸ਼ਨ ਦੀ ਕਿ ਜਿਨ੍ਹਾਂ ਨੇ ਇਸ ਨੂੰ ਮੀਡੀਆ ਇੰਚਾਰਜ ਬਣਾਇਆ। ਔਰ ਮੇਰਾ ਤਾਂ ਪਹਿਲੇ ਵੀ ਰਾਬਤਾ ਹੁੰਦਾ ਰਹਿੰਦਾ ਹੈ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਇਹਨੂੰ ਮੈਂ ਵਧਾਈ ਦਿੰਦਾ, ਇਹਨਾਂ ਦੀ ਜਿਹੜੀ ਚੋਣ ਉਹਨਾਂ ਕੀਤੀ ਹੈ, ਬਹੁਤ ਵਧੀਆ ਉਹਨਾਂ ਦਾ ਫੈਸਲਾ ਹੈ। ਔਰ ਅਕਾਲ ਇੰਸਟੀਟਿਊਸ਼ਨ ਹਮੇਸ਼ਾ ਵਧੀਆ ਫੈਸਲੇ ਕਰਦੀ। ਅੱਜ ਦਾ ਸੈਮੀਨਾਰ ਵੀ ਜਿਹੜਾ ਕਰਨਾ, ਬਹੁਤ ਵਧੀਆ ਉਹਨਾਂ ਦਾ ਫੈਸਲਾ ਸੀ।
ਪੰ- ਪੰਜਾਬੀ ਬਾਰੇ ਕੀ ਅਗਲੇ ਪ੍ਰੋਗਰਾਮ ਦਾ ਕੀ ਮਤਲਬ ਕਹਿਣਾ ਚਾਹੋਗੇ?
ਪੰਜਾਬੀ ਤਾਂ ਜੀ ਪੰਜਾਬੀ ਬਾਰੇ ਹਮੇਸ਼ਾ ਇਸ ਕਹਿੰਦੇ ਕਿ ਪੰਜਾਬੀ ਜਿਹੜੀ ਹੈ ਉਹਨੂੰ ਭੁੱਲਣਾ ਨਹੀਂ ਚਾਹੀਦਾ। ਆਪਣੀ ਬੋਲੀ ਜਿਹੜੀ ਹੈ ਉਹਨੂੰ ਹਮੇਸ਼ਾ ਯਾਦ ਰੱਖੋ, ਬੱਚਿਆਂ ਨੂੰ ਪੰਜਾਬੀ ਨਾਲ ਜੋੜੋ, ਕਿਉਂਕਿ ਜੇ ਬੱਚਿਆਂ ਨੂੰ ਅਸੀਂ ਪੰਜਾਬੀ ਨਾਲ ਤੋੜ ਲਿਆ, ਅਸੀਂ ਬੜਾ ਕੁਝ ਗਵਾ ਲਵਾਂਗੇ, ਕਿਉਂਕਿ ਬੱਚੇ ਜਿਹੜੇ ਸਾਡਾ ਉਹੀ ਭਵਿੱਖ ਹੈ। ਔਰ ਸਾਡੇ ਬੱਚੇ ਜਿਹੜੇ ਪੰਜਾਬੀ ਤੋਂ ਦੂਰ ਹੁੰਦੇ ਜਾਂਦੇ ਆ। ਜਿਹੜੀ ਵਿਸ਼ਵ ਪੰਜਾਬੀ ਸਭਾ ਹਮੇਸ਼ਾ ਇਹੀ ਕੰਮ ਕਰਦੀ ਕਿ ਬੱਚਿਆਂ ਨੂੰ ਪੰਜਾਬੀ ਨਾਲ ਕਿਵੇਂ ਜੋੜਿਆ ਜਾਵੇ, ਉਹਦੇ ਲਈ ਸੈਮੀਨਾਰ ਵੀ ਕਰਦੀ ਹੈ, ਉਹਦੀ ਕਾਨਫਰੰਸਾਂ ਹੁੰਦੀਆਂ ਨੇ। ਹੁਣ ਵੀ ਅਗਲੀ ਕਾਨਫਰੰਸ ਜਿਹੜੀ ਉੱਨੀ, ਵੀਹ, ਇੱਕੀ ਦੀ ਲਾਹੌਰ ਰੱਖੀ ਹੋਈ ਹੈ ਔਰ ਤੇਈ, ਚੌਵੀ, ਪੱਚੀ ਦੀ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਰਹੀਮ ਯਾਰ ਖਾਨ, ਉੱਥੇ ਤਿੰਨ ਦਿਨ ਦੀ ਕਾਨਫਰੰਸ ਹੈ। ਉਹਦੇ ਵਿੱਚ ਮਾਂ ਬੋਲੀ ਪੰਜਾਬੀ ਦੀ ਗੱਲ ਹੋਏਗੀ। ਉਸ ਤੋਂ ਬਾਅਦ ਬਰੈਂਪਟਨ ਦੇ ਵਿੱਚ ਫਿਰ ਅਸੀਂ ਜੂਨ 'ਚ ਕਾਨਫਰੰਸ ਕਰ ਰਹੇ ਹਾਂ, ਜਿਸ ਦੇ ਵਿੱਚ ਕਾਫੀ ਵਿਦਵਾਨ ਇੱਥੋਂ ਵੀ ਆ ਰਹੇ ਆ। ਔਰ ਹਮੇਸ਼ਾ ਹੀ ਕਾਨਫਰੰਸ ਕਰਕੇ ਉਹ 'ਤੇ ਅੱਗੋਂ ਅਮਲ ਕਰਨ ਵਾਲੀ ਗੱਲ ਹੁੰਦੀ। ਜੇ ਆਪਾਂ ਕਾਨਫਰੰਸਾਂ ਕਰੀ ਜਾਈਏ, ਕਾਨਫਰੰਸ ਦਾ ਮਤਲਬ ਇਹੀ ਹੁੰਦਾ ਕਿ ਜਿਹੜੀ ਕਾਨਫਰੰਸ ਵਿਚਾਰ ਵਟਾਂਦਰੇ ਹੁੰਦੇ ਆ, ਸੰਵਾਦ ਰਚਦਾ ਹੈ, ਉਸ ਤੋਂ ਉਸ ਦੇ ਅੱਗੇ ਜਿਵੇਂ ਕੰਮ ਕਰਨਾ ਹੈ, ਕਿਵੇਂ ਆਪਾਂ ਪੰਜਾਬੀ ਨੂੰ ਅੱਗੇ ਲੈ ਕੇ ਜਾਣਾ ਹੈ। ਇਸ ਨੂੰ ਜਿਵੇਂ ਅੱਜ ਪੜ੍ਹਾਈ ਦੀ ਗੱਲ ਹੋ ਰਹੀ ਸੀ ਕਿ ਅਧਿਆਪਕ ਜਿਹੜੇ ਉਹਨਾਂ ਨੂੰ ਸਿਖਾਉਣ ਦੀ ਗੱਲ ਕਰੀ, ਵੀ ਕਹਿੰਦੇ ਕਿ ਪੰਜਾਬੀ ਨੂੰ ਆਪਾਂ ਕਿਵੇਂ ਸੁਰਜੀਤ ਰੱਖਣਾ ਹੈ।
ਉਹਦੀਆਂ ਗੱਲਾਂ ਬਾਤਾਂ ਕਾਨਫਰੰਸ ਹੁੰਦੀਆਂ, ਪਰ ਕਾਨਫਰੰਸ ਕਰਕੇ ਉਹਦਾ ਕੰਮ ਖਤਮ ਨਹੀਂ ਹੁੰਦਾ, ਕੰਮ ਸ਼ੁਰੂ ਹੁੰਦਾ। ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਸਾਡੀ ਪਿਛਲੀ ਕਾਨਫਰੰਸ ਹੋਈ ਸੀ, ਉਸ ਤੋਂ ਬਾਅਦ ਉਹ 'ਤੇ ਅਮਲ ਕਰ ਰਹੇ ਹਾਂ। ਅਗਲੀਆਂ ਕਾਨਫਰੰਸ ਸਾਡੇ ਵਿਦਵਾਨ ਸੱਜਣ ਆਉਣਗੇ, ਸਾਨੂੰ ਜਿਵੇਂ ਸੁਝਾਅ ਦੇਣਗੇ, ਅਸੀਂ ਉੱਤੇ ਹੋਰ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਅਸੀਂ ਪੰਜਾਬੀ ਲਈ ਵੱਧ ਤੋਂ ਵੱਧ ਕੰਮ ਕਰ ਸਕੀਏ।
ਇਹ ਅੱਜ ਦੀ ਜਿਹੜੀ ਵਿੱਦਿਅਕ ਕਾਰਜਸ਼ਾਲਾ ਸੀ, ਉਹ ਡਾਕਟਰ ਵਰਿੰਦਰਪਾਲ ਸਿੰਘ ਜਿਹੜੇ ਆਤਮ ਪ੍ਰਗਾਸ ਸੰਸਥਾ ਦੇ ਚੇਅਰਮੈਨ ਨੇ, ਉਹਨਾਂ ਵੱਲੋਂ ਮੁੱਖ ਬੁਲਾਰੇ ਦੇ ਤੌਰ ਤੇ ਅਸੀਂ ਰੱਖੀ ਸੀ, ਜਿਨ੍ਹਾਂ ਨੇ ਮਤਲਬ ਕਿ ਵਿੱਦਿਅਕ ਪ੍ਰਣਾਲੀ ਜਿਹੜੀ ਸਾਡੀ ਵਿਰਾਸਤੀ ਵਿੱਦਿਅਕ ਪ੍ਰਣਾਲੀ ਸੀ, ਉਹਦੇ ਤੇ ਬਹੁਤ ਪਹਿਲਾਂ ਕੰਮ ਕੀਤਾ ਤੇ ਅੱਜ ਸਾਰਿਆਂ ਨਾਲ ਉਹ ਆਪਦੇ ਜਿਹੜੇ ਤਜਰਬੇ ਨੇ ਉਹ ਸਾਂਝੇ ਕੀਤੇ ਨੇ। ਉਹ ਇੱਕ ਵਧੀਆ ਵਿੱਦਿਅਕ ਪ੍ਰਣਾਲੀ ਹੈ ਜਿਹੜੀ ਸਾਡੀ ਵਿਰਾਸਤੀ ਵਿੱਦਿਅਕ ਪ੍ਰਣਾਲੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਵੇਲੇ ਹੁੰਦੀ ਸੀ, ਉਸ ਵਿੱਦਿਅਕ ਪ੍ਰਣਾਲੀ ਨੂੰ ਮਤਲਬ ਸੁਰਜੀਤ ਕਰਨ ਵੱਲ ਵੱਧ ਰਹੇ ਨੇ। ਤੇ ਅੱਜ ਬਹੁਤ ਹੀ ਸੋਹਣਾ ਮਤਲਬ ਕਿ ਸਾਡੇ ਸਾਰੇ ਅਧਿਆਪਕ ਸਾਹਿਬਾਨਾਂ ਨੇ ਤੇ ਸਾਡੇ ਜਿਹੜੇ ਅਧਿਆਪਕ ਬਣ ਰਹੇ ਨੇ ਬੱਚੇ, ਉਹਨਾਂ ਦੇ ਨਾਲ ਬਹੁਤ ਹੀ ਸੋਹਣਾ ਉਹਨਾਂ ਨੇ ਇੱਕ ਮਤਲਬ ਕਿ ਕੀਮਤੀ ਜਿਹੜਾ ਆਪਦਾ ਜਿਹੜਾ ਸੈਮੀਨਾਰ ਵਰਕਸ਼ਾਪ ਦੇ ਵਿੱਚ ਆਪਦੇ ਵਿਚਾਰ ਰੱਖੇ ਨੇ ਤੇ ਸਵਾਲ ਜਵਾਬ ਵੀ ਹੋਏ ਨੇ, ਜਿਨ੍ਹਾਂ ਦੇ ਜਵਾਬ ਉਹਨਾਂ ਨੇ ਸਾਰਿਆਂ ਨੇ ਦਿੱਤੇ ਨੇ। ਤੇ ਉਸ ਤੋਂ ਬਾਅਦ ਉਹ ਇੱਕ ਸੰਸਥਾ ਮਤਲਬ ਖੜ੍ਹੀ ਕਰ ਰਹੇ ਨੇ ਤੇ ਜਿਹਦੇ ਵਿੱਚ ਆਤਮ ਪ੍ਰਗਾਸ ਸੰਸਥਾ ਵੱਲੋਂ ਜਿਹਦੇ ਵਿੱਚ ਉਹ ਵਧੀਆ ਅਧਿਆਪਕ ਮਤਲਬ ਤਿਆਰ ਕਰਨ ਦੀ ਤਿਆਰੀ ਕਰ ਰਹੇ ਨੇ ਤੇ ਸਾਡੀ ਅਕਾਲ ਕਾਲਜ ਕੌਂਸਲ ਵੱਲੋਂ ਉਹਨਾਂ ਨੂੰ ਹਮੇਸ਼ਾ ਇਸ ਕੰਮ ਲਈ ਸਹਿਯੋਗ ਦਾ ਭਰੋਸਾ ਕੀਤਾ ਗਿਆ।
ਮੇਰਾ ਨਾਮ ਵਰਿੰਦਰਪਾਲ ਸਿੰਘ। ਅਸੀਂ ਯਤਨ ਕਰ ਰਹੇ ਹਾਂ ਵਿਦਿਆਰਥੀਆਂ ਦੀ, ਅਧਿਆਪਕਾਂ ਦੀ ਅਜਿਹੀ ਘਾੜਤ ਘੜਨ ਦੀ ਕਿ ਸਾਡੇ ਵਿੱਦਿਅਕ ਅਦਾਰੇ ਸਚਿਆਰ ਮਨੁੱਖਾਂ ਦੀ ਘਾੜਤ ਘੜ ਕੇ ਸਮਾਜ ਨੂੰ ਸੋਹਣਾ ਬਣਾ ਸਕਣ। ਤੇ ਅੱਜ ਅਸੀਂ ਇੱਕ ਵਿਸ਼ੇਸ਼ ਵਿੱਦਿਅਕ ਕਾਰਜਸ਼ਾਲਾ ਕੀਤੀ ਹੈ ਅਧਿਆਪਕਾਂ ਦੀ ਔਰ ਵਿਦਿਆਰਥੀਆਂ ਦੀ। ਸਾਡਾ ਸਿਰਲੇਖ ਸੀ ਅੱਜ ਦੀ ਗੱਲਬਾਤ ਦਾ ਕਿ ਪੰਜਾਬ ਦੀ ਵਿਰਾਸਤੀ ਵਿੱਦਿਅਕ ਪ੍ਰਣਾਲੀ ਸੁਰਜੀਤ ਕਿਵੇਂ ਕਰੀਏ, ਪੰਜਾਬ ਦੀ ਵਿੱਦਿਆ ਦਾ ਕੀ ਆਧਾਰ ਸੀ, ਪੰਜਾਬ ਦੀ ਵਿੱਦਿਆ ਦਾ ਅਸਰ ਕਿੰਨਾ ਡੂੰਘਾ ਸੀ, ਪੰਜਾਬ ਦੀ ਵਿੱਦਿਆ ਪਤਨ ਕਿਵੇਂ ਹੋਈ, ਕਿਹਨਾਂ ਲੋਕਾਂ ਨੇ ਕੀਤੀ ਤੇ ਇਸ ਪਤਨ ਨੂੰ ਜਿਹੜਾ ਸਾਡਾ ਦਰਦ ਹੈ ਉਹ ਅਸੀਂ ਸਾਰਿਆਂ ਨਾਲ ਸਾਂਝਾ ਕੀਤਾ। ਔਰ ਇਹਨੂੰ ਦਰਦ ਨੂੰ ਸਿਰਫ ਸਾਂਝ ਤੱਕ ਸੀਮਿਤ ਨਹੀਂ ਰੱਖਿਆ ਗਿਆ ਕਿ ਇਹਨੂੰ ਅਸੀਂ ਮੁੜ ਕੇ ਦੁਬਾਰਾ ਕਿਵੇਂ ਉਸ ਚੀਜ਼ ਨੂੰ ਸੁਰਜੀਤ ਕਰਨਾ ਹੈ, ਉਹਦੇ ਉੱਤੇ ਸਾਨੂੰ ਕਿਹੜੀਆਂ ਵਿਧੀਆਂ, ਕਿਹੜੇ ਢੰਗ ਤਰੀਕੇ ਅਪਣਾਉਣੇ ਪੈਣਗੇ, ਉਹ ਬੜੇ ਵਿਸਥਾਰ ਦੇ ਵਿੱਚ ਧਰਾਤਲ ਤੇ ਉਤਰ ਕੇ ਅਧਿਆਪਕਾਂ ਨਾਲ, ਵਿਦਿਆਰਥੀਆਂ ਨਾਲ ਉਹਦੀ ਗੱਲਬਾਤ ਹੋਈ ਹੈ। ਔਰ ਅਸੀਂ ਨਿਰੰਤਰ ਜੁਟੇ ਹੋਏ ਹਾਂ ਔਰ ਦੇਸ਼ ਵਿਦੇਸ਼ ਵਿੱਚ ਚਾਰ ਸੌ ਤੋਂ ਵੱਧ ਵਿੱਦਿਅਕ ਅਦਾਰੇ ਨੇ ਜਿਹੜੇ ਆਤਮ ਪ੍ਰਕਾਸ਼ ਵੱਲੋਂ ਪ੍ਰਕਾਸ਼ਿਤ ਕੀਤੇ ਗਏ, ਇਹ ਨਵੇਂ ਨਵੇਕਲੇ ਢੰਗ ਨਾਲ ਪ੍ਰਕਾਸ਼ਿਤ ਕੀਤੇ ਗਏ ਪਾਠਕ੍ਰਮ ਜਿਹੜਾ ਕਿ ਪੰਜਾਬ ਦੀ ਵਿਰਾਸਤੀ ਵਿੱਦਿਅਕ ਪ੍ਰਣਾਲੀ ਦੇ ਆਧਾਰ ਦੇ ਉੱਤੇ ਪ੍ਰਕਾਸ਼ਿਤ ਕੀਤਾ ਗਿਆ। ਨਰਸਰੀ ਤੋਂ ਲੈ ਕੇ ਕੱਚੀ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਬੱਚਿਆਂ ਤੱਕ ਅਸੀਂ ਕੰਮ ਕਰ ਰਹੇ ਹਾਂ ਔਰ ਚੌਵੀ ਸਾਡੀਆਂ ਪ੍ਰਕਾਸ਼ਨਾਵਾਂ ਨੇ ਜਿਹੜੀਆਂ ਇਹ ਸਕੂਲਾਂ ਦਾ ਪਾਠਕ੍ਰਮ ਦਾ ਹਿੱਸਾ ਨੇ। ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਮੂਹ ਵਿਦਿਆਲਿਆਂ ਨੂੰ, ਜਿਹੜੇ ਪ੍ਰਿੰਸੀਪਲ ਨੇ, ਪ੍ਰਬੰਧਕ ਨੇ, ਅਪੀਲ ਕਰਦੇ ਹਾਂ ਕਿ ਪੰਜਾਬ ਦੀ ਵਿਰਾਸਤੀ ਵਿੱਦਿਅਕ ਅਦਾਰੀ ਜਿਹੜੀ ਪ੍ਰਣਾਲੀ ਹੈ, ਉਹ ਵਿਰਾਸਤੀ ਵਿੱਦਿਅਕ ਪ੍ਰਣਾਲੀ ਦੇ ਆਧਾਰ ਤੇ ਤਿਆਰ ਕੀਤਾ ਗਿਆ ਪਾਠਕ੍ਰਮ ਹੈ, ਉਹ ਸਾਰੇ ਵਰਤਣ ਤੇ ਅਸੀਂ ਸੋਹਣਾ ਸਮਾਜ ਜਿਹੜਾ ਸਿਰਜ ਸਕੀਏ।
ਹੁਣ ਜਿਹੜੇ ਸਰ ਪੰਜਾਬੀ ਦੀ ਇੱਥੇ ਗੱਲਬਾਤ ਹੋਈ ਸੀ ਤੇ ਪੰਜਾਬੀ ਨੂੰ ਇੱਥੇ ਮਸਤੂਆਣਾ ਸਾਹਿਬ ਵਿਖੇ ਕੋਈ ਇਸ ਤਰ੍ਹਾਂ ਦੀ ਪ੍ਰੋਗ- ਪ੍ਰਯੋਗਸ਼ਾਲਾ ਜਾਂ ਕੋਈ ਹੋਰ ਕੋਈ ਵਿੱਦਿਆ ਅਦਾਰਾ ਇੱਥੇ ਸ਼ੁਰੂ ਕਰ ਰਹੇ ਹੋ ਇਕੱਲੇ ਪੰਜਾਬੀ ਵਾਸਤੇ?
ਅਸੀਂ ਇਸ ਵਿੱਦਿਅਕ ਅਦਾਰਿਆਂ ਵਿੱਚ ਅਕਾਲ ਕਾਲਜ ਜਿਹੜਾ ਕੌਂਸਲ ਹੈ, ਉਹਦੇ ਨਾਲ ਰਲ ਕੇ ਇਹਨਾਂ ਸਾਰੇ ਵਿੱਦਿਅਕ ਅਦਾਰਿਆਂ ਵਿੱਚ ਇੱਦਾਂ ਦੀਆਂ ਕਾਰਜਸ਼ਾਲਾਵਾਂ ਨਿਰੰਤਰ ਕਰਾਂਗੇ, ਕਿਉਂਕਿ ਇਹ ਐਡਾ ਵੱਡਾ ਕਾਰਜ ਹੈ, ਕਿਸੇ ਇੱਕ ਇਕੱਤਰਤਾ ਵਿੱਚ ਕਿਸੇ ਨਤੀਜੇ ਦੇ ਨਹੀਂ ਅੱਪੜਿਆ ਜਾਣਾ। ਇਹ ਨਿਰੰਤਰ ਬੱਚਿਆਂ ਦੀਆਂ ਜਮਾਤਾਂ ਦੇ ਵਿੱਚ, ਅਧਿਆਪਕਾਂ ਦੀਆਂ ਕਾਰਜਸ਼ਾਲਾਵਾਂ ਦੇ ਵਿੱਚ ਅਸੀਂ ਇਸ ਕਾਰਜ ਨੂੰ ਨਿਰੰਤਰ ਇਹਨਾਂ ਛੇ ਸੰਸਥਾਵਾਂ ਨੇ ਇਹਨਾਂ ਦੀਆਂ ਜਿਹੜੀਆਂ, ਉਹ ਸਾਰਿਆਂ ਵਿੱਚ ਨਿਰੰਤਰ ਇਹਦਾ ਕਾਰਜ ਜਿਹੜਾ ਉਲੀਕਿਆ ਅੱਜ ਦੀ ਇਸ ਕਾਰਜਸ਼ਾਲਾ ਦੇ ਵਿੱਚ।
ਮੈਂ doctor Gurveer Singh Sohi, advisor Akal college council ਤੇ ਡਾਇਰੈਕਟਰ ਗੁਰਮਤਿ ਕਾਲਜ ਮਸਤੂਆਣਾ ਸਾਹਿਬ। ਅੱਜ ਸਾਡੇ ਅਕਾਲ ਕਾਲਜ ਕੌਂਸਲ ਦੇ ਸਹਿਯੋਗ ਨਾਲ ਆਤਮ ਪ੍ਰਕਾਸ਼ ਵੱਲੋਂ ਇੱਕ ਵਿਰਾਸਤੀ ਜਿਹੜੀ ਐਜੂਕੇਸ਼ਨ ਹੈ, ਉਹਨੂੰ ਕਿਵੇਂ ਮੁੜ ਸੁਰਜੀਤ ਕੀਤਾ ਜਾਵੇ, ਉਹ ਅਹਿਮ ਵਿਸ਼ੇ ਤੇ ਅੱਜ ਡਾਕਟਰ ਵਰਿੰਦਰਪਾਲ ਸਿੰਘ ਜੀ ਦਾ ਲੈਕਚਰ ਸੀ ਲੰਮਾ, ਦੋ ਘੰਟੇ ਦਾ ਉਹਨਾਂ ਨੇ ਲੈਕਚਰ ਦਿੱਤਾ। ਉਪਰੰਤ ਉਸ ਤੋਂ ਬਾਅਦ ਡਾਕਟਰ ਜੋਗਾ ਸਿੰਘ ਜੀ ਬੈਠੇ ਨੇ ਤੇ ਇਸੇ ਤਰ੍ਹਾਂ ਹੋਰ ਨਾਮਵਰ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਚਾਨਣਾ ਪਾਉਣਾ ਹੈ। ਉਹਨਾਂ ਨੇ ਬੜੀਆਂ ਅਹਿਮ ਗੱਲਾਂ ਇਹਦੇ ਵਿੱਚ ਕੀਤੀਆਂ ਨੇ ਕਿ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਸਾਡੀ ਵਿੱਦਿਅਕ ਪ੍ਰਣਾਲੀ ਹੈ, ਉਹ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਕੀ ਅਸੀਂ ਕੋਈ ਮਸ਼ੀਨ ਤੇ ਪੈਦਾ ਨਹੀਂ ਕਰ ਰਹੇ? ਕੀ ਅਸੀਂ ਇੱਕ ਸਚਿਆਰ ਮਨੁੱਖ ਦੀ ਘਾੜਤ ਘੜ ਰਹੇ ਹਾਂ? ਸਾਨੂੰ ਲੱਗਦਾ ਹੈ ਕਿ ਉਹ ਬਿਲਕੁਲ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਸਾਤੋਂ ਅਲੋਪ ਹੋਈਆਂ ਨੇ, ਮੁੜ ਸੁਰਜੀਤ ਕਰਨ ਦੀ ਲੋੜ ਹੈ। ਡਾਕਟਰ ਵਰਿੰਦਰਪਾਲ ਸਿੰਘ ਜੀ ਨੇ ਬਹੁਤ ਹੀ ਗਹਿਰਾਈ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀ ਪੜ੍ਹਾਈ ਦੇ ਦੌਰਾਨ ਉੱਥੋਂ ਦੇ ਜਿਹੜੇ ਗੋਰੇ ਨਾਲ ਕੀਤੀ ਮੁਲਾਕਾਤ ਦਾ ਹਵਾਲਾ ਦਿੰਦਿਆਂ ਇੱਕ ਸਾਨੂੰ ਸਾਰਿਆਂ ਨੂੰ ਹਲੂਣਾ ਦਿੱਤਾ ਹੈ ਕਿ ਜਿਸ ਤਰ੍ਹਾਂ ਦੀ ਸਾਡੀ ਐਜੂਕੇਸ਼ਨ ਚਾਹੀਦੀ ਹੈ, ਜਿਸ ਤਰ੍ਹਾਂ ਦਾ ਸਾਡੇ ਕੋਲੇ ਵਿੱਦਿਅਕ ਪ੍ਰਣਾਲੀ ਦਾ ਢੰਗ ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਸਾਡੇ ਗੁਰੂ ਸਾਹਿਬਾਨ ਨੇ, ਪੀਰਾਂ ਫਕੀਰਾਂ ਨੇ ਜਾਂ ਉਸ ਵੇਲੇ ਦੇ ਜਿਹੜੇ ਮਿਸਲਾਂ ਨੇ ਉਹਨਾਂ ਨੇ ਕੀਤਾ ਹੋਇਆ ਸੀ, ਉਹਦੀ ਸਾਨੂੰ ਲੋੜ ਹੈ। ਉਹਨਾਂ ਨੇ ਇਹ ਵੀ ਵਿਸਥਾਰ ਨਾਲ ਦੱਸਿਆ ਕਿ ਕਿਸ ਤਰ੍ਹਾਂ ਇੱਕ ਬੱਚਾ ਜਦੋਂ ਜਨਮ ਲੈਂਦਾ ਹੈ, ਉਹਦਾ ਰਿਕਾਰਡ ਪਿੰਡ ਵਿੱਚ ਹੋਣਾ, ਫਿਰ ਮਿਸਲ ਦੇ ਸਰਦਾਰ ਕੋਲੇ ਜਾਣਾ, ਇਸ ਤੋਂ ਵੀ ਅੱਗੇ ਜਾ ਕੇ ਕਿ ਹਰ ਪਿੰਡ ਦੇ ਵਿੱਚ ਜਿਹੜੇ ਪੜ੍ਹਾਈ ਕਰਨ ਵਾਲੇ ਬੱਚੇ ਨੇ ਜਾਂ ਵੱਡੇ ਨੇ, ਉਹਨਾਂ ਦਾ ਵੇਰਵਾ। ਇੱਕ ਬੜੀ ਖੂਬਸੂਰਤ ਗੱਲ ਉਹਨਾਂ ਨੇ ਹੋਰ ਕਹੀ ਹੈ ਕਿ ਅਠਾਰਾਂ ਸੌ ਨੌ ਤੋਂ ਲੈ ਕੇ ਅਠਾਰਾਂ ਸੌ ਤੀਹ ਤੱਕ ਹਰ ਪ੍ਰਕਾਰ ਦੀ ਐਜੂਕੇਸ਼ਨ ਦੇਣ ਦੀ, ਜਾਣੀ ਪਿੰਡ ਦੇ ਜਿਹੜੇ ਵਸਿੰਦੇ ਸੀ ਉਹਨਾਂ ਨੂੰ ਬਕਾਇਦਾ ਤੌਰ ਤੇ ਪੜ੍ਹਾਇਆ ਗਿਆ। ਇਹ ਸਰਕਾਰੀ ਅੰਕੜੇ ਵੀ ਦੱਸਦੇ ਨੇ ਉਦੋਂ ਹਰ ਬੰਦਾ ਜਿਹੜਾ ਸ਼ਿਕਸ਼ਿਤ ਸੀਗਾ। ਤੇ ਇੱਕ ਗੱਲ ਹੋਰ ਉਹਨਾਂ ਨੇ ਬੜੀ ਅਹਿਮ ਦੱਸੀ ਹੈ, ਕਿਸੇ ਵੀ ਦੇਸ਼ ਨੂੰ ਬਚਾਉਣ ਲਈ, ਕਿਸੇ ਸੱਭਿਆਚਾਰ ਨੂੰ ਬਚਾਉਣ ਲਈ ਦੋ ਚੀਜ਼ਾਂ ਦਾ ਹੋਣਾ ਬੜਾ ਅਹਿਮ ਹੁੰਦਾ ਹੈ, ਇੱਕ ਵਿੱਦਿਆ ਦਾ ਹੋਣਾ ਤੇ ਦੂਜਾ ਤੁਹਾਡਾ ਸੁਰੱਖਿਅਤ ਪੱਖੋਂ ਆਪਣੇ ਆਪ ਨੂੰ ਮਜ਼ਬੂਤ ਕਰਨਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੋਨੇ ਗੱਲਾਂ ਬਹੁਤ ਹੀ ਅਹਿਮ ਸੀ। ਹਰ ਬੰਦਾ ਸ਼ਿਕਸ਼ਿਤ ਸੀ ਤੇ ਹਰ ਬੰਦਾ ਹਥਿਆਰਬੰਦ ਰਹਿੰਦਾ ਸੀ ਤੇ ਉਹਨਾਂ ਨੂੰ ਹਥਿਆਰਾਂ ਦੀ ਜਿਹੜੀ ਸਿਖਲਾਈ ਹੈ, ਸਵੈ ਰੱਖਿਆ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਦਿੱਤੀ ਜਾਂਦੀ ਸੀ। ਇਸ ਕਰਕੇ ਜਿਹੜਾ ਅੱਜ ਦਾ ਇਹ ਬੜਾ ਵਿਸ਼ਾ ਹੈ, ਬੜਾ ਅਹਿਮ ਹੈ। ਉਹਨਾਂ ਨੇ ਇਹ ਵੀ ਕਦਮ ਚੁੱਕਿਆ ਭਵਿੱਖ ਵਿੱਚ ਇਸ ਨੂੰ ਹੋਰ ਥਾਵਾਂ ਤੇ ਕਿਵੇਂ ਲੈ ਕੇ ਜਾਇਆ ਜਾ ਸਕੇ ਜਾ ਸਕੇ। ਮਸਤੂਆਣਾ ਦੀ ਧਰਤੀ ਤੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ, ਉਹਨਾਂ ਦਾ ਅਸੀਂ ਸਵਾਗਤ ਵੀ ਕਰਦੇ ਹਾਂ ਤੇ ਆਸ ਕਰਦੇ ਹਾਂ ਭਵਿੱਖ ਦੇ ਵਿੱਚ ਵੀ ਇੱਦਾਂ ਦਾ ਜਦੋਂ ਕੋਈ ਪ੍ਰੋਗਰਾਮ ਆਉਂਦਾ ਹੈ ਜਿਹੜਾ ਸਮਾਜ ਨੂੰ ਸੇਧ ਦੇਣ ਵਾਲਾ ਹੈ, ਅਸੀਂ ਉਹਦਾ ਜੀ ਆਇਆਂ ਕਰਦੇ।
ਇਸ ਤਰ੍ਹਾਂ ਪੰਜਾਬੀ ਬੋਲੀ ਵਿਸਰਦੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਦੇ ਬਾਰੇ ਕੀ ਅਗਲਾ ਪ੍ਰੋਗਰਾਮ ਉਲੀਕਿਆ ਜਾ ਰਿਹਾ?
ਅੱਜ ਦੇ ਪ੍ਰੋਗਰਾਮ ਦੇ ਵਿੱਚ ਬੜਾ ਅਹਿਮ ਸੁਨੇਹਾ ਦਿੱਤਾ ਡਾਕਟਰ ਵਰਿੰਦਰਪਾਲ ਜੀ ਨੇ। ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਵੱਲੋਂ ਜਾਂ ਹੋਰ ਜਿਹੜੀਆਂ ਡਿਕਸ਼ਨਰੀਆਂ ਜਾਂ ਜਿਹੜੇ ਸਾਡੇ ਸ਼ਬਦਕੋਸ਼ ਛਪਦੇ ਨੇ, ਉਹਨਾਂ ਦੇ ਵਿੱਚ ਸਾਡੇ ਜਿਹੜੇ ਅਲੋਪ ਹੋ ਰਹੇ ਸ਼ਬਦ ਨੇ, ਜਿਵੇਂ ਉਹਨਾਂ ਨੇ ਹਵਾਲਾ ਦਿੱਤਾ ਮੰਮੀ ਸ਼ਬਦ ਆ ਗਿਆ, ਮਾਤਾ ਨੂੰ ਪਰੇ ਕਰ ਦਿੱਤਾ ਗਿਆ, ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਨੇ ਤੇ ਮਾਪਿਆਂ ਨੂੰ ਸੁਨੇਹਾ ਦਿੱਤਾ ਕਿ ਆਪਣੇ ਬੱਚਿਆਂ ਨਾਲ ਜਿਹੜੀ ਗੱਲਬਾਤ ਕਰਨੀ ਹੈ, ਘੱਟੋ ਘੱਟ ਉਹਨਾਂ ਨੂੰ ਮਾਂ ਬੋਲੀ ਨਾਲ ਜਿਹੜਾ ਜੋੜ ਕੇ ਰੱਖਣਾ ਜ਼ਰੂਰੀ ਹੈ। ਤਦੇ ਸਾਡਾ ਧਰਮ, ਸੱਭਿਆਚਾਰ, ਦੇਸ਼ ਇਹ ਤਦ ਹੀ ਬਚ ਸਕਦਾ ਜੇ ਅਸੀਂ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਵਾਂਗੇ। ਖਾਸ ਤੌਰ ਤੇ ਹਰ ਬੰਦਾ ਆਪਣੀ ਮਾਂ ਬੋਲੀ ਨਾਲ ਜੁੜਿਆ ਰਹੇ।
ਇਸ ਤਰ੍ਹਾਂ ਦੇ ਟੀਚਰਾਂ ਨੂੰ ਵੀ ਕੋਈ ਅਹ, ਸਿੱਖਿਆ ਅਹ, ਦਿੱਤੀ ਜਾਊਗੀ ਤਾਂ ਜੋ ਕਿ ਇਸ ਤੇ ਪੁਰਾਣੇ ਜਿਹੜੇ ਵਿਰਾਸਤ ਵਾਲੇ ਅੱਖਰ ਸੀ ਉਹ ਦੁਬਾਰਾ ਫਿਰ ਵਾਪਸ ਆ ਸਕਣ?
ਹਾਂ, ਉਹਨਾਂ ਡਾਕਟਰ ਵਰਿੰਦਰਪਾਲ ਜੀ ਨੇ ਇੱਕ ਬੜਾ ਅਹਿਮ ਆ, ਤੁਹਾਡੇ ਪਿੱਛੇ ਪ੍ਰਦਰਸ਼ਨੀ ਵੀ ਲੱਗੀ ਹੋਈ ਹੈ ਕਿਤਾਬਾਂ ਦੀ, ਉਹਨਾਂ ਨੇ ਗੁਰਮੁਖੀ ਦੇ ਅੱਖਰਾਂ ਦੇ ਆਧਾਰਿਤ ਇੱਕ ਨਵਾਂ ਕਨਸੈਪਟ ਸਾਹਮਣੇ ਲੈ ਕੇ ਆਂਦਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਵੇਲੇ ਸੀਗਾ, ਉਹਨੂੰ ਪੁਨਰ ਸੁਰਜੀਤ ਕਰਨ ਦਾ ਯਤਨ ਕੀਤਾ ਕਿ ਅਸੀਂ ਆਪਣੀ ਮਾਂ ਬੋਲੀ ਨਾਲ ਕਿੱਦਾਂ ਪਿਆਰ ਕਰ ਸਕਦੇ ਹਾਂ, ਅਸੀਂ ਉਹਨਾਂ ਗੁਰਮੁਖੀ ਅੱਖਰਾਂ ਦੇ ਨਾਲ ਆਪਣੇ ਵਿਰਸੇ ਨਾਲ ਕਿਵੇਂ ਜੁੜ ਸਕਦੇ ਹਾਂ। ਤੇ ਇੱਕ ਉਹਨਾਂ ਨੇ ਅਧਿਆਪਕ ਤਿਆਰ ਕਰਨ ਲਈ ਬਹੁਤ ਵੱਡਾ ਪ੍ਰੋਗਰਾਮ ਲਿਖਿਆ ਹੋਇਆ, ਤੇ ਜਿਹਦੇ ਵਿੱਚ ਪਹਿਲਾਂ ਗੱਲ ਇਹ ਨੌਕਰੀ ਨਹੀਂ ਦਿੱਤੀ ਜਾਣੀ, ਉਹਨਾਂ ਨੇ ਕਿਹਾ ਨੌਕਰੀ ਵਾਲਾ ਵਿਸ਼ਾ ਬੜਾ ਛੋਟਾ ਹੈ। ਉਹਨਾਂ ਨੇ ਇੱਕ ਜਿਹੜਾ ਆਦਰਸ਼ ਅਧਿਆਪਕ ਹੁੰਦਾ ਹੈ, ਅਧਿਆਪਕ ਨੇ ਕਰਨਾ ਕੀ ਹੁੰਦਾ, ਇੱਕ ਸਮਰਪਿਤ ਹੋ ਕੇ ਸਮਾਜ ਨੂੰ ਆਪਣੀਆਂ ਸੇਵਾਵਾਂ ਦੇਣੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦਾ ਉਹਨਾਂ ਨੇ ਬੀੜਾ ਚੁੱਕਿਆ ਹੋਇਆ। ਉਹ ਬੜੇ ਜਲਦੀ ਹੀ ਉਹਦੇ ਨਤੀਜੇ ਸਾਡੇ ਸਾਹਮਣੇ ਆਉਣ ਵਾਲੇ।